ਤੋਂ ਚੱਲ ਕੇ, ਦੂਰ ਦੁਰਾਡੇ ਦੇ ਕੋਨਿਆਂ ਤੋਂ ਚੱਲ ਕੇ, ਪਿਛਲੇ ਦਿਨਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਤੇ ਉਹਨਾਂ ਦੀ ਛਤਰ ਛਾਇਆ ਹੇਠ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜੀ ਦੇ ਕੰਪਲੈਕਸ ਦੇ ਵਿੱਚ ਸੁਸ਼ੋਭਿਤ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਉਸ ਮਹਾਨ ਸ਼ਖਸੀਅਤ, ਮਹਾਨ ਰੂਹਾਨੀਅਤ ਦੇ ਮੁਤਸਮੇ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਕੋਲੋਂ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੋਂ ਲੈ ਕੇ ਅੱਜ ਤੱਕ ਗੁਰਬਾਣੀ ਉਹ ਵਿਖਿਆਨ ਦੀ ਜਿਹੜੀ ਆ ਉਹ ਸਰਵਣ ਕਰ ਰਹੇ ਜੇ ਤੇ ਆਪਣੇ ਜੀਵਨ ਸਫਲਾ ਕਰ ਰਹੇ ਜੇ। ਜਿੱਥੋਂ ਤੱਕ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਦੀ ਜੀਵਨ ਦੀ ਗੱਲ ਹੈ, ਦਾਸ ਨੇ ਨਿੱਜੀ ਤੌਰ ਤੇ ਨੇੜੇ ਹੋ ਕੇ ਤੱਕਿਆ ਆ ਕਿ ਅੰਮ੍ਰਿਤ ਵੇਲੇ 3 ਵਜੇ ਜਾਗ ਕੇ ਇਸ਼ਨਾਨ ਕਰਕੇ ਪ੍ਰਭੂ ਭਗਤੀ ਦੇ ਵਿੱਚ ਲੀਨ ਹੋ ਜਾਣਾ, ਨਿਤਨੇਮ ਕਰਨਾ। ਉਸ ਤੋਂ ਬਾਅਦ ਜਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਪਾਲਕੀ ਸਾਹਿਬ ਦੁਆਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹੋ ਕੇ ਆਉਂਦੇ ਆ, ਉਸ ਪਾਲਕੀ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨੇ। ਉਸ ਤੋਂ ਬਾਅਦ ਜਾ ਕੇ ਜੋ ਆਪਾਂ ਨੂੰ ਗੁਰ ਇਤਿਹਾਸ ਗੁਰਬਾਣੀ ਤੋਂ ਜਾਣੂ ਕਰਵਾਉਂਦੇ ਨੇ, ਉਸ ਦੀ ਘਰੇ ਜਾ ਕੇ ਤਿਆਰੀ ਕਰਨੀ, ਕਿਉਂਕਿ ਜਦ ਸਿੱਖ ਸੰਗਤ ਨੂੰ ਜਾਂ ਸੰਗਤਾਂ ਨੂੰ ਕੋਈ ਇਤਿਹਾਸਕ ਜਿਹੜੀਆਂ ਘਟਨਾਵਾਂ ਜਾਂ ਗੁਰ ਇਤਿਹਾਸ ਤੋਂ ਜਾਣੂ ਕਰਾਉਣਾ ਹੋਵੇ ਤਾਂ ਜਿਹੜੇ ਵਿਦਵਾਨ ਪੁਰਸ਼ ਨੇ ਉਹਨਾਂ ਨੂੰ ਕਾਫੀ ਲਿਖਤਾਂ ਦੀ ਜਿਹੜੀ ਆ ਉਹ ਪੜਚੋਲ ਪੜ੍ਹਨੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਆਪ ਜੀ ਦੇ ਸਨਮੁਖ ਹੋ ਕੇ ਇੱਥੋਂ ਜਿਹੜੀ ਗੁਰ ਵਿਚਾਰ ਦੀ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਪਵਿੱਤਰ ਹੁਕਮਨਾਮਾ ਆਉਂਦਾ ਆ, ਉਸ ਦਾ ਕਥਾ ਵਿਖਿਆਨ ਕਰਕੇ ਆਪ ਜੀ ਨੂੰ, ਇੱਥੇ ਬੈਠੀਆਂ ਸੰਗਤਾਂ ਨੂੰ ਤੇ ਟੀਵੀ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਜਿਹੜਾ ਵਾ ਉਸ ਦੀ ਸਿੱਖਿਆ ਦੇਣੀ ਤੇ ਸਾਡਾ ਜਿਹੜਾ ਵਾ ਉਹ ਜੀਵਨ ਸਫਲ ਕਰਾਉਣਾ। ਤੇ ਮੈਂ ਕਹਿੰਦਾ ਇਸ ਤਰ੍ਹਾਂ ਦੇ ਮਹਾਨ ਪੁਰਸ਼ ਵਿਰਲੇ ਹੋਇਆ ਕਰਦੇ ਨੇ। ਕਥਾ ਦੀ ਸਮਾਪਤੀ ਤੋਂ ਬਾਅਦ ਜੋ ਇੱਥੇ ਬੋਲਣਾ, ਜੋ ਉਪਦੇਸ਼ ਦੇਣਾ, ਉਸ ਨੂੰ ਆਪਣੇ ਪਿੰਡੇ ਤੇ ਹੰਢਾ ਕੇ ਸੰਗਤਾਂ ਦੇ ਸਾਹਮਣੇ ਪ੍ਰੈਕਟੀਕਲ ਦੇ ਰੂਪ ਵਿੱਚ ਦੱਸਣਾ ਤੇ ਇਸ ਤੋਂ ਬਾਅਦ ਜਾ ਕੇ ਲੰਗਰ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਕਰਨੀ। ਮੈਂ ਕਹਿੰਦਾ ਇਸ ਤਰ੍ਹਾਂ ਦੀਆਂ ਮਹਾਨ ਸ਼ਖਸੀਅਤਾਂ ਆ। ਅੱਜ ਉਹਨਾਂ ਨੂੰ ਸਿੱਖ ਕੌਮ ਦੀ ਸਰਵਉੱਚ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੂਹ ਨਿਹੰਗ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਦਮਦਮੀ ਟਕਸਾਲ ਤੇ ਹੋਰ ਸਿੱਖ ਸੰਗਤਾਂ ਵੱਲੋਂ ਜਿਹੜਾ ਵਾ ਸਨਮਾਨ ਦਿੱਤਾ ਜਾਣਾ ਆ। ਮੈਂ ਉਸ ਸਨਮਾਨ ਦੇਣ ਤੋਂ ਪਹਿਲਾਂ ਬਹੁਤ ਹੀ ਸਤਿਕਾਰ ਨਾਲ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬੇਨਤੀ ਕਰਦਾ ਹਾਂ ਹਾਂ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ ਨੂੰ ਕਿ ਉਹ ਇਸ ਵਿਦਾਇਗੀ ਸਮਾਰੋਹ ਦੇ ਉੱਤੇ ਸਿੰਘ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਹਨਾਂ ਦੀ ਆਮਦ ਦੇ ਵਿੱਚ ਇੱਕ ਜੈਕਾਰਾ ਗਜਾਉਣਾ ਆ, ਬੋਲੇ ਸੋ ਨਿਹਾਲ। ਸ੍ਰੀ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਭਾਗਾ ਸਮਾਂ ਸਾਨੂੰ ਪ੍ਰਾਪਤ ਹੋਇਆ ਕਿ ਲਗਾਤਾਰ ਬਹੁਤ ਦਿਨਾਂ ਤੋਂ ਸਿੱਖ ਪੰਥ ਦੇ ਵਿਦਵਾਨ, ਮੈਂ ਕਿਉਂਕਿ ਕੋਈ ਤਬਸਰਾ ਨਹੀਂ ਕਿਸੇ ਤੇ ਕਰਨਾ, ਭਾਈ ਸਾਹਿਬ ਨੇ ਸਾਰਾ ਫੋਕਸ ਹੁਣ ਉਸੇ ਗੱਲ ਤੇ ਰੱਖਿਆ ਸੀ। ਇੱਕ ਵਿਦਵਾਨ ਹੁੰਦਾ ਚੁੰਝ ਦਾ ਗਿਆਨ, ਇੱਕ ਵਿਦਵਾਨ ਹੁੰਦਾ ਅੰਦਰੋਂ ਜਿਹੜੇ ਸਤਿਗੁਰ ਜੀ ਆਪ ਵਰਤ ਕੇ ਕੋਈ ਬਚਨ ਕਰਾਉਂਦੇ ਆ। ਸੋ ਉਹਨਾਂ ਬਚਨਾਂ ਤਹਿਤ ਪਿਛਲੇ ਸਾਲ ਇਸੇ ਸਥਾਨ ਦੇ ਉੱਤੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਉਹਨਾਂ ਨੇ ਇੱਕ ਬਚਨ ਕੀਤਾ ਕਿ ਭਾਈ ਸਾਹਿਬ ਜੀ, ਤੁਸੀਂ ਅਗਲੇ ਸਾਲ ਤੋਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਬੰਦੀ ਛੋੜ ਦਿਵਸ ਤੱਕ ਇੱਥੇ ਕਥਾ ਕਰਿਆ ਕਰੋ। ਮੈਂ ਧੰਨਵਾਦ ਕਰਦਾ ਸਮੁੱਚੇ ਪ੍ਰਬੰਧ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਕਿ ਭਾਈ ਸਾਹਿਬ ਨੇ ਲਗਾਤਾਰ ਇਹ ਜਿਹੜੇ 16 ਦਿਨ ਤੁਹਾਨੂੰ ਗੁਰ ਸ਼ਬਦ ਨਾਲ ਜੋੜਿਆ। ਮੈਂ ਇੱਕੋ ਹੀ ਦ੍ਰਿਸ਼ਟਾਂਤ ਤੁਹਾਡੇ ਨਾਲ ਸਾਂਝਾ ਕਰਕੇ ਛੁੱਟੀ ਲੈ ਲਵਾਂ। ਸਾਡੇ ਵੇਲੇ ਜਦੋਂ ਛੋਟੇ ਹੁੰਦੇ ਸੀ, ਭਾਈ ਸਾਹਿਬ ਨੂੰ ਵੀ ਪਤਾ, ਸਾਰਿਆਂ ਨੂੰ ਵੀ ਪਤਾ ਕਿ ਜਿੱਲੇ ਖੂਹ ਗਾਲਦੇ ਸੀ ਨਾ, ਉਹ ਖੂਹ ਦੇ ਉੱਤੇ ਇੱਟਾਂ ਲਾਈ ਜਾਣੀਆਂ, ਲਾਈ ਜਾਣੀਆਂ ਤੇ ਥੱਲੇ ਉਹ ਜਿਹੜੇ ਹੁੰਦੇ ਸੀ ਉਹਨੇ ਜਾ ਕੇ ਮਿੱਟੀ ਆਲੇ ਦੁਆਲਿਓਂ ਥੋੜ੍ਹੀ ਕੋਰਦੇ ਕੋਰਦੇ ਇੱਕ ਸਮਾਂ ਐਸਾ ਆਉਣਾ, ਕਹਿਣਾ ਜੀ ਗੜ੍ਹ ਟੁੱਟ ਗਿਆ। ਗੜ੍ਹ ਟੁੱਟਣ ਤੋਂ ਭਾਵ ਕਿ ਥੱਲਿਓਂ ਪਾਣੀ ਜਿਹੜਾ ਆ ਉਹ ਮੁਜੱਸਮਾ ਬਣ ਕੇ ਪ੍ਰਗਟ ਹੋ ਗਿਆ। ਇਹ ਉਦਾਂ ਦਾ ਸਤਿਗੁਰੂ ਜੀ ਨੇ ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਵਾਨਾ, ਜਨ ਨਾਨਕ ਇਹੋ ਖੇਲ ਕਟਨ ਹੈ ਕਿਨਹੂ ਗੁਰਮੁਖ ਜਾਣਾ। ਉਸਤਤ ਨੂੰ ਸਤਿਗੁਰੂ ਜੀ ਨੇ ਉਦੋਂ ਜ਼ਿਆਦਾ ਨਿੰਦਾ ਤੋਂ ਵੀ ਮੋਹਰੇ ਰੱਖਿਆ ਵੀ ਤਾਂ ਕਿ ਆਪਣੇ ਆਪ ਦਾ ਕਿਤੇ ਸਿੱਖ ਦੁਸ਼ਮਣ ਨਾ ਬਣ ਜਾਏ। ਇਹ ਗੜ੍ਹ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਬਖਸ਼ਿਸ਼ ਕੀਤਾ। ਇਹਨਾਂ ਦਾ ਗੜ੍ਹ ਪਵਿੱਤਰ ਗੁਰਬਾਣੀ, ਇੱਕ ਸਿਧਾਂਤ ਵੱਡਾ ਨਿਰੋਲ ਗੁਰ ਕੀ ਬਾਣੀ। ਉਹਨਾਂ ਤੋਂ ਇਲਾਵਾ ਸਿੱਖ ਪੰਥ ਦੇ ਮਹਾਨ ਵਿਦਵਾਨ ਜਿਨ੍ਹਾਂ ਦਾ ਕੋਈ ਲੇਖਾ ਹੀ ਨਹੀਂ ਦਿੱਤਾ ਜਾ ਸਕਦਾ, ਦੋ ਸ਼ਖਸੀਅਤਾਂ ਬਾਬਾ ਬੁੱਢਾ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਸਿੱਖ ਪੰਥ ਦੇ ਵਿੱਚ ਅੱਧਾ ਗੁਰ ਇਤਿਹਾਸ ਦਾ ਸਮਾਂ ਆਪਣੇ ਪਿੰਡੇ ਤੇ ਹੰਢਾਇਆ। ਤੇ ਭਾਈ ਗੁਰਦਾਸ ਜੀ ਨੂੰ ਕਿਤੇ ਕਿਤੇ ਭਾਈ ਨੰਦ ਲਾਲ ਜੀ ਤੇ ਭਾਈ ਵੀਰ ਸਿੰਘ ਜੀ ਇੱਥੇ ਤੱਕ ਆਪਣਾ ਅਦਾਰਾ ਰੱਖ ਕੇ ਕਈ ਵਾਰੀ ਸਾਖੀਆਂ ਵੀ ਵਿੱਚ ਤੁਹਾਨੂੰ ਸਮਝਾਉਣ ਲਈ ਕੋਟ ਕਰ ਦਿੰਦੇ ਆ। ਅੱਜ ਦੇ ਵਿਦਵਾਨਾਂ ਦੇ ਵਿੱਚ ਵਿਦਵਤਾ ਬਣ ਗਈ, ਕਈ ਵਾਰੀ ਕਥਾ ਕਰਦੇ ਕਰਦੇ ਉਹ ਗੱਲਾਂ ਵੀ ਕਹਿ ਜਾਂਦੇ ਆ ਜਿਹੜੀਆਂ ਦੂਜੇ ਨੂੰ ਸਿੱਧੇ ਤੌਰ ਤੇ ਨਹੀਂ ਕਹੀਆਂ ਜਾਂਦੀਆਂ, ਉਹ ਸਿੱਧੇ ਤੌਰ ਤੇ ਕਹਿ ਦਿੰਦੇ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਰੇ ਰਲ ਕੇ ਅਰਦਾਸ ਕਰੀਏ। ਉਹਨੇ ਆਪ ਵੀ ਕਿਹਾ, ਗੁਰੂ ਸਾਹਿਬ ਜੀ ਇਹੋ ਜਿਹੇ ਵਿਦਵਾਨ ਪੁਰਸ਼ਾਂ ਨੂੰ ਆਪਣੇ ਦਰੋਂ ਘਰੋਂ ਅਸੀਸ ਬਖਸ਼ਿਸ਼ ਕਰ, ਦੇਹ ਅਰੋਗਤਾ ਤੰਦਰੁਸਤੀਆਂ ਚੜ੍ਹਦੀਆਂ ਕਲਾਵਾਂ ਬਖਸ਼ਿਸ਼ ਕਰ, ਤਾਂ ਕਿ ਸਿੱਖ ਪੰਥ ਦੇ ਵਿੱਚ ਆਹ ਜਿਹੜਾ ਹੁਣ ਸਮਾਂ ਚੱਲ ਰਿਹਾ, ਜਿਵੇਂ ਇੱਕ ਜੰਗਲ ਦੇ ਵਿੱਚ ਅੱਗ ਫੈਲੀ ਹੁੰਦੀ ਐਵੇਂ ਦਾ ਸਮਾਂ ਚੱਲ ਰਿਹਾ, ਪਰ ਸਤਿਗੁਰੂ ਜੀ ਜੇ ਗੁਰਬਾਣੀ ਨਾਲ ਜੁੜਿਆ ਰਹੇ, ਕਹਿੰਦੇ ਤੈਨੂੰ ਅੱਖ ਕੁਝ ਨਹੀਂ ਕਹਿੰਦੀ। ਸੋ ਇਹੋ ਜਿਹੇ ਜਿਹੜੇ ਪੁਰਾਣੇ ਜਿਹੜੇ ਗੁਰੂ ਸਾਹਿਬ ਦੇ ਕਿਰਪਾ ਤੇ ਬਖਸ਼ਿਸ਼ ਦੇ ਪਾਤਰ ਆ, ਉਹਨਾਂ ਤੇ ਸਤਿਗੁਰੂ ਜੀ ਆਪਣੀ ਰਹਿਮਤ ਬਖਸ਼ਿਸ਼ ਕਰਨ। ਮੈਂ ਦਿਲ ਦੀਆਂ ਡੂੰਘਾਈਆਂ ਤੋਂ, ਇੱਕ ਸਾਨੂੰ ਐਵੇਂ ਸਟੇਜਾਂ ਤੇ ਇੱਕ ਦੂਏ ਦੀ ਗੱਲ ਕਰਨ ਦਾ ਹੁੰਦਾ, ਪਰ ਦਿਲ ਦੀਆਂ ਡੂੰਘਾਈਆਂ ਤੋਂ ਰੋਮ ਰੋਮ ਕਰਕੇ ਧੰਨਵਾਦ ਕਰਦਾ ਸਮੁੱਚੇ ਪ੍ਰਬੰਧ ਵੱਲੋਂ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕਿ ਲਗਾਤਾਰ ਭਾਈ ਸਾਹਿਬ ਜੀ ਆ ਹੁਣ ਤੁਸੀਂ ਹਰਿਆਵਲ ਦਸਤਾ ਬੈਠਾ, ਕਿਸੇ ਦੀ ਨਹੀਂ ਕੋਈ ਗੱਲ, ਪਰ ਇਹ ਤੁਹਾਡੇ ਉਸ ਪਵਿੱਤਰ ਸਿਧਾਂਤ ਦੀ ਖਿੱਚ ਆ ਜਿਹੜੀ ਤੁਸੀਂ ਇੱਕ ਮੈਗਨੇਟ ਦੇ ਰੂਪ ਦੇ ਵਿੱਚ ਪ੍ਰਗਟ ਕਰਦੇ ਆ। ਸੋ ਮੈਂ ਹੋਰ ਨਾ ਡੂੰਘਾਈ ਵਿੱਚ ਜਾਂਦਾ ਹੋਇਆ ਕੇਵਲ ਤਾਂ ਕੇਵਲ ਇੱਕੋ ਹੀ ਬੇਨਤੀ ਕਰਕੇ, ਭਾਈ ਸਾਹਿਬ ਜੀ ਜਿਹੜਾ ਤੁਸੀਂ ਇਹ 20 ਦਿਨ, 15 ਦਿਨ, 16 ਦਿਨ ਲਾਏ ਆ, ਮੈਨੂੰ ਪੂਰਨ ਆਸ ਆ ਕਿ ਇਹ ਸੰਗਤਾਂ ਨੇ ਜਿਹੜਾ ਸੁਣਿਆ ਵੀ ਆ, ਇਹਨੂੰ ਹਿਰਦੇ ਵਿੱਚ ਵੀ ਵਸਾਉਣ ਦਾ ਸਤਿਗੁਰੂ ਜੀ ਯਤਨ ਕਰਾਉਣ ਇਹਨਾਂ ਕੋਲੋਂ। ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹ ਉਚੇਚੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਤੇ ਸਾਰਾ ਹੀ ਸਮੁੱਚਾ ਸਟਾਫ, ਇਹ ਸਾਰਾ ਤੁਹਾਡੀ ਵਿਦਵਤਾ ਤੇ ਸਿੱਖੀ ਨੂੰ ਪਰਨਾਏ ਹੋਏ ਪਵਿੱਤਰ ਸਿਧਾਂਤਾਂ ਨੂੰ ਤੁਹਾਨੂੰ ਸਤਿਕਾਰ ਦੇਣ ਆਏ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਪ੍ਰਧਾਨ ਸਾਹਿਬ ਜੀ ਦਾ। ਅੱਜ ਆਪ ਜਿੱਥੇ ਸਿੱਖ ਸੰਗਤਾਂ ਇਸ ਵਿਦਾਇਗੀ ਸਮਾਰੋਹ ਦੇ ਵਿੱਚ ਆਏ ਜੇ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਆਏ ਨੇ। ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੱਡੀ ਗਿਣਤੀ ਦੇ ਵਿੱਚ ਆਏ ਨੇ। ਸਰਦਾਰ ਪ੍ਰਤਾਪ ਸਿੰਘ ਜੀ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਸਤਬੀਰ ਸਿੰਘ ਜੀ OSD ਮਾਨਯੋਗ ਪ੍ਰਧਾਨ ਸਾਹਿਬ ਜੀ ਤੇ ਹੋਰ ਵੀ ਸੰਤ ਮਹਾਂਪੁਰਸ਼, ਕਾਰ ਸੇਵਾ ਵਾਲੇ ਮਹਾਂਪੁਰਸ਼ ਸਾਰੇ ਜਿਹੜਾ ਵਾ ਪੰਥ ਜਿਹੜਾ ਅੱਜ ਇੱਥੇ ਇਕੱਠਾ ਹੋਇਆ, ਕਿਉਂਕਿ ਭਾਈ ਸਾਹਿਬ ਦਾ ਜਿਹੜਾ ਸਨਮਾਨ ਆ ਵੱਡਾ ਆ ਤੇ ਵੱਡਾ ਹੀ ਕਰਨਾ ਬਣਦਾ ਆ। ਮੇਰੇ ਵਰਗਾ ਤਾਂ ਕੀ ਕਹਿ ਸਕਦਾ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹ ਸਦਾ ਇੱਥੇ ਜਿੰਨੇ ਦਿਨ ਰਹੇ ਨੇ ਸਿੱਖ ਸੰਗਤਾਂ ਦੇ ਵਿੱਚ ਵਿਚਰਦੇ ਰਹੇ ਨੇ ਤੇ ਸਿੱਖ ਸੰਗਤਾਂ ਉਹਨਾਂ ਦੀਆਂ ਆਪ ਜਿਹੜਾ ਵਾ ਉਹ ਦਰਸ਼ਨ ਦਿਦਾਰੇ ਕਰਦੀਆਂ ਰਹੀਆਂ ਨੇ। ਮੈਂ ਹੁਣ ਬਹੁਤ ਹੀ ਸਤਿਕਾਰ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਅਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹ ਸੰਗਤਾਂ ਨੂੰ ਸੰਬੋਧਨ ਹੋਣ। ਉਸ ਤੋਂ ਪਹਿਲਾਂ ਇੱਕ ਜੈਕਾਰਾ ਲਾਉਣਾ ਆ, ਬੋਲੇ ਸੋ ਨਿਹਾਲ। ਮਾਨਯੋਗ ਸਿੰਘ ਸਾਹਿਬ।
ਰੂਹਾਨੀਅਤ ਦੇ ਮੁਜੱਸਮੇ, ਸਾਂਝੀਵਾਲਤਾ ਦੇ ਪ੍ਰਤੀਕ ਚੌਥੇ ਗੁਰਦੇਵ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਮੁਬਾਰਕ ਸਥਾਨ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਜੁੜ ਬੈਠੇ ਸਮੂਹ ਗੁਰੂ ਸਵਾਰਿਓ, ਗੁਰੂ ਬਖਸ਼ੀ ਫਤਿਹ ਅਦਬ ਸਤਕਾਰ ਸਹਿਤ ਹੱਥ ਜੋੜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਜੀ, ਇਸ ਪਾਵਨ ਮੁਕੱਦਸ ਸਥਾਨ ਤੇ ਆਪ ਜੁੜੇ ਹੋਏ ਹੋ। ਇੱਥੇ ਪੰਜਵੇਂ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਰਬਾਰ ਸਜਾ ਕੇ ਬੈਠਿਆ ਕਰਦੇ ਸਨ ਔਰ ਸੰਗਤਾਂ ਨੂੰ ਕਥਾ ਵਿਚਾਰਾਂ ਸਰਵਣ ਕਰਵਾਇਆ ਕਰਦੇ ਸਨ। ਇਹ ਰਾਜ ਤੀਰਥ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਇਸ ਧਰਤੀ ਦਾ ਕਣ ਕਣ ਮੁਬਾਰਕ ਹੈ, ਜਿੱਥੇ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਚਰਨ ਪਾਏ ਔਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪ੍ਰੇਰਨਾ ਨਾਲ ਇਸ ਪਵਿੱਤਰ ਨਗਰੀ ਨੂੰ ਵਸਾਉਣਾ ਕੀਤਾ ਔਰ ਸਤਿਗੁਰਾਂ ਨੇ 52 ਤਰ੍ਹਾਂ ਦੇ ਕਿੱਤਾਕਾਰੀਆਂ ਨੂੰ ਲਿਆ ਕੇ ਇਸ ਸ਼ਹਿਰ ਵਿੱਚ ਵਸਾਇਆ ਔਰ ਉਹਨਾਂ ਨੂੰ ਆਪਣੀ ਰੋਜੀ ਰੋਟੀ ਕਮਾਉਣ ਦੇ ਵੀ ਸਤਿਗੁਰਾਂ ਨੇ ਯੋਗ ਕੀਤਾ ਹੈ। ਜਿਸ ਪਾਵਨ ਸਥਾਨ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਇਸ ਵੇਲੇ ਆਪਾਂ ਦਰਸ਼ਨ ਕਰਦੇ ਹਾਂ, ਸੁਭਾਇਮਾਨ ਹੈ। ਜਦ ਸਰੋਵਰ ਦੀ ਖੁਦਾਈ ਨਹੀਂ ਸੀ ਹੋਈ, ਤਾਲ ਨਹੀਂ ਸੀ ਕਟਾਇਆ ਸਤਿਗੁਰਾਂ ਨੇ, ਇੱਥੇ ਸੰਧਿਆ ਦੇ ਸਮੇਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀਵਾਨ ਸਜਾਇਆ ਕਰਦੇ ਸਨ।
ਔਰ ਤਾਲ ਦੀ ਖੁਦਾਈ ਤੋਂ ਬਾਅਦ ਜਦੋਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਉੱਥੇ ਜੋਤ ਸਮਾ ਗਏ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਵਿੱਤਰ ਇਮਾਰਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਤਾਮੀਰ ਕਰਵਾਈ। ਬਾਬਾ ਬੁੱਢਾ ਸਾਹਿਬ ਜੀ ਨੂੰ ਸਤਿਗੁਰਾਂ ਦੀ ਤਾਬਿਆ ਬਿਠਾ ਕੇ ਪਹਿਲੇ ਗ੍ਰੰਥੀ ਹੋਣ ਦਾ ਮਾਣ ਬਖਸ਼ਿਸ਼ ਕੀਤਾ ਤੇ ਇੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਵਾਨ ਸਜਾ ਕੇ ਬੈਠਿਆ ਕਰਦੇ ਸਨ। ਔਰ ਇੱਕ ਬੜੀ ਪਵਿੱਤਰ ਸਟੇਜ ਹੈ, ਇੱਥੇ ਬੜੀਆਂ ਬੜੀਆਂ ਵੱਡੀਆਂ ਹਸਤੀਆਂ, ਮਹਾਨ ਸ਼ਖਸੀਅਤਾਂ, ਸਤਿਕਾਰਤ ਸ਼ਖਸੀਅਤਾਂ ਨੇ ਕਥਾ ਵਿਚਾਰਾਂ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਹੈ। ਪਿਛਲੇ ਸਮੇਂ ਪੰਥ ਰਤਨ ਗੁਰਪੁਰਵਾਸੀ ਗਿਆਨੀ ਸੰਤ ਸਿੰਘ ਜੀ ਮਸਕੀਨ, ਜੋ ਸ਼ਹੀਦ ਕਰਕੇ ਸਾਡੇ ਵਿੱਚ ਨਹੀਂ ਰਹੇ, ਉਹਨਾਂ ਨੇ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਜੀ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪ੍ਰੇਰਣਾ ਨਾਲ 1972 ਦੇ ਵਿੱਚ ਕਥਾ ਕਰਨੀ ਆਰੰਭ ਕੀਤੀ ਸੀ ਇਸ ਸਥਾਨ ਤੇ। ਗਿਆਨੀ ਸੰਤ ਸਿੰਘ ਜੀ ਮਸਕੀਨ ਹੋਰਾਂ ਨੇ 1972 ਵਿੱਚ ਕਥਾ ਕਰਨੀ ਆਰੰਭ ਕੀਤੀ ਔਰ 2004 ਤੱਕ ਜਦ ਤੱਕ ਉਹ ਇਸ ਚੋਲੇ ਵਿੱਚ ਰਹੇ, ਉਹ ਇਸ ਸਥਾਨ ਤੇ ਕਥਾ ਵਿਚਾਰਾਂ ਸੰਗਤ ਦੇ ਨਾਲ ਕਰਦੇ ਰਹੇ। ਔਰ ਅਖੀਰਲੇ ਸਾਲ 2004 ਵਿੱਚ ਲਗਾਤਾਰ 40 ਦਿਨ ਗਿਆਨੀ ਸੰਤ ਸਿੰਘ ਜੀ ਮਸਕੀਨ ਹੋਰਾਂ ਨੇ ਇਸ ਪਾਵਨ ਅਸਥਾਨ ਤੇ ਧੰਨ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਅਸਥਾਨ ਤੋਂ ਬਖਸ਼ਿਸ਼ ਹੋਏ ਮੁੱਖ ਵਾਕ ਦੀ ਕਥਾ ਸੰਗਤਾਂ ਨੂੰ ਸਰਵਣ ਕਰਵਾਈ। ਔਰ ਜਿਵੇਂ ਅੱਜ ਆਪ ਜੀ ਵੱਡੀ ਗਿਣਤੀ ਵਿੱਚ ਜੁੜੇ ਹੋ, ਭਾਈ ਸਾਹਿਬ ਜੀ ਹੋਰਾਂ ਦੇ ਕਥਾ ਵਿਚਾਰ ਸੁਣਨ ਵਾਸਤੇ ਆਪ ਜੀ ਪਹੁੰਚਦੇ ਰਹੇ ਹੋ, ਐਵੇਂ ਉਸ ਵਕਤ ਵੀ ਸੰਗਤਾਂ ਬੜੇ ਚਾਅ ਤੇ ਬੜੇ ਉਤਸ਼ਾਹ ਨਾਲ, ਬੜੇ ਪਿਆਰ ਨਾਲ ਮਸਕੀਨ ਜੀ ਹੋਰਾਂ ਨੂੰ ਸੁਣਨ ਵਾਸਤੇ ਪਹੁੰਚਿਆ ਕਰਦੀਆਂ ਸਨ। ਔਰ ਗਿਆਨੀ ਚੇਤ ਸਿੰਘ ਜੀ ਹੋਰਾਂ ਨੇ ਗਿਆਨੀ ਸੰਤ ਸਿੰਘ ਜੀ ਮਸਕੀਨ ਪਾਸੋਂ ਇਹ ਪ੍ਰਣ ਲਿਆ ਸੀ ਕਿ ਜਿੰਨਾ ਚਿਰ ਤੁਹਾਡੇ ਸਵਾਸ ਚੱਲਦੇ ਨੇ, ਤੁਸੀਂ ਓਨਾ ਚਿਰ ਹਰ ਸਾਲ ਗੁਰੂ ਰਾਮਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੋਂ ਲੈ ਕੇ ਬੰਦੀ ਛੋੜ ਦਿਵਸ ਤੱਕ ਤੁਸੀਂ ਇੱਥੇ ਆਏ ਹੋਏ ਮੁੱਖ ਵਾਕ ਦੀ ਕਥਾ ਵਿਚਾਰ ਸੰਗਤਾਂ ਨੂੰ ਸਰਵਣ ਕਰਵਾਇਆ ਕਰੋਗੇ। ਔਰ ਉਹਨਾਂ ਨੇ ਆਪਣੇ ਉਸ ਕੀਤੇ ਹੋਏ ਪ੍ਰਣ ਨੂੰ ਗੁਰੂ ਕਿਰਪਾ ਦੇ ਨਾਲ ਆਪਣੇ ਆਖਰੀ ਸਵਾਸਾਂ ਤੱਕ ਨਿਭਾਇਆ। ਉਹਨਾਂ ਤੋਂ ਬਾਅਦ ਖਾਲਸਾ ਪੰਥ ਕੋਲ ਸਤਿਗੁਰਾਂ ਨੇ ਇਹ ਬਖਸ਼ਿਸ਼ ਕਰਕੇ ਭਾਈ ਸਾਹਿਬ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਭਾਈ ਸਾਹਿਬ ਦੀ ਉਪਾਧੀ ਦੇ ਕੇ ਸਨਮਾਨਿਤ ਕੀਤਾ ਗਿਆ, ਗਿਆਨੀ ਪਿੰਦਰਪਾਲ ਸਿੰਘ ਜੀ, ਜਿਨ੍ਹਾਂ ਦੀ ਸਿਫਤ ਵੀ ਸਟੇਜ ਤੋਂ ਕੀਤੀ ਗਈ, ਜੀਵਨ ਪ੍ਰਤੀ ਵੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਗਏ। ਔਰ ਅਕਸਰ ਹੀ ਸਤਿਗੁਰਾਂ ਦੀ ਮਿਹਰ ਹੈ ਕਿ ਜੋ ਵੀ ਉਹਨਾਂ ਦਾ ਜ਼ਿਕਰ ਕਰਦਾ ਹੈ ਉਹ ਉਹਨਾਂ ਦੇ ਜੀਵਨ ਬਾਰੇ ਗੱਲ ਜ਼ਰੂਰ ਕਰਦਾ ਹੈ ਕਿ ਅੰਮ੍ਰਿਤ ਵੇਲੇ ਦੀ ਸੰਭਾਲ, ਨਿਤਨੇਮ, ਸੇਵਾ, ਸਿਮਰਨ, ਔਰ ਵੱਡੀ ਸਿਫਤ ਸਤਿਗੁਰਾਂ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਉਹ ਮਨ ਕਰਕੇ ਨੀਵੇਂ ਨੇ ਔਰ ਕਦੇ ਦਾਅਵਾ ਨਹੀਂ ਕੀਤਾ ਕਿ ਜੇ ਮੈਂ ਕਥਾ ਕੀਤੀ ਹੈ ਤੇ ਜੋ ਮੈਂ ਕਹਿਤਾ ਉਹੀ ਸੱਚ ਹੈ। ਅਕਸਰ ਉਹ ਕਹਿੰਦੇ ਨੇ ਕਿ ਜੋ ਮੈਂ ਕਿਹਾ ਉਹੀ ਆਖਰੀ ਸੱਚ ਨਹੀਂ, ਜਿੰਨੀ ਕੁ ਮੱਤ ਮੈਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਸੀ ਮੈਂ ਦੱਸਿਆ, ਕਿਉਂਕਿ ਹਰ ਕੀ ਕਥਾ ਤੇ ਕੀਤੀ ਨਹੀਂ ਜਾ ਸਕਦੀ। ਇੱਕ ਵਿਦਵਾਨ ਸੰਤ ਜਿਹਨੇ ਸਾਰੀ ਉਮਰ ਕਥਾ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਥਾ ਕਰਦਿਆਂ ਕਰਦਿਆਂ ਆਖਰੀ ਸਮਾਂ ਆ ਗਿਆ, ਕਥਾ ਸਮਾਪਤ ਨਹੀਂ ਸੀ ਹੋਈ ਤੇ ਚਲਾਣੇ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਕਹਿਣ ਲੱਗੇ, ਹਾਲੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਥਿਆ ਨਹੀਂ ਕਰ ਸਕਿਆ। ਪਰਿਵਾਰ ਵਾਲੇ ਕਹਿਣ ਲੱਗੇ, ਤੁਸੀਂ ਤੇ ਸੰਥਿਆ ਕੀਤੀ ਹੋਈ ਹੈ, ਤੁਸੀਂ ਤਾਂ ਬੜੇ ਵਿਦਵਾਨ ਹੋ, ਗੁਰਬਾਣੀ ਦੇ ਗਿਆਤਾ ਹੋ। ਔਰ ਬੜੇ ਅਦਬ ਨਾਲ ਉਸ ਮਹਾਂਪੁਰਸ਼ ਨੇ ਕਿਹਾ ਕਿ ਗੁਰਬਾਣੀ ਦਾ ਗਿਆਤਾ ਕੋਈ ਨਹੀਂ ਹੋ ਸਕਦਾ, ਗੁਰੂ ਕੀ ਕਥਾ, ਪਰਮੇਸ਼ਰ ਦੀ ਕਥਾ ਕੋਈ ਨਹੀਂ ਕਰ ਸਕਦਾ, ਕਿਉਂਕਿ ਉਹਦੀ ਕਥਾ ਜਿਹੜੀ ਹੈ ਅਕਥ ਹੈ, ਉਹ ਨਹੀਂ ਕੀਤੀ ਜਾ ਸਕਦੀ। ਜਦੋਂ ਕੋਈ ਵਿਦਵਾਨ ਗੁਰਬਾਣੀ ਦੀ ਕਥਾ ਕਰਦਾ ਹੈ, ਉਹ ਇਹ ਸਮਝੇ ਕਿ ਮੈਂ ਗੁਰਬਾਣੀ ਦੀ ਸੰਥਿਆ ਕਰ ਰਿਹਾ ਹਾਂ, ਗੁਰੂ ਮੇਰੇ ਤੇ ਕਿਰਪਾ ਕਰੇ, ਮੈਨੂੰ ਆਪਣੀ ਸਿਫਤ ਸਲਾਹ ਕਰਨ ਦੀ ਤੌਫੀਕ ਬਖਸ਼ਿਸ਼ ਕਰੇ, ਤਾਕਤ ਬਖਸ਼ਿਸ਼ ਕਰੇ। ਔਰ ਉਹਨਾਂ ਨੇ ਕਦੇ ਇਸ ਗੱਲ ਦਾ, ਭਾਈ ਸਾਹਿਬ ਜੀ ਹੋਰਾਂ ਨੇ ਇਹ ਨਹੀਂ ਕਿਹਾ ਕਿ ਜੋ ਮੈਂ ਕਹਿ ਦਿੱਤਾ ਉਹ ਸੱਚ ਹੈ। ਉਹ ਇਹ ਕਹਿੰਦੇ ਨੇ ਕਿ ਅਕਥ ਕਥਾ ਹੈ, ਕਥਾ ਪਰਮੇਸ਼ਰ ਦੀ ਕੀਤੀ ਨਹੀਂ ਜਾ ਸਕਦੀ, ਕੋਈ ਕਰ ਹੀ ਨਹੀਂ ਸਕਦਾ। ਬੜੀ ਨਿਮਰਤਾ ਪਰਮਾਤਮਾ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ ਔਰ ਪੂਰੇ ਪੰਥ ਵਿੱਚ ਉਹਨਾਂ ਦਾ ਸਤਿਕਾਰ ਹੈ। ਧੜਿਆਂ ਤੋਂ ਉੱਪਰ ਉੱਠ ਕੇ ਉਹ ਗੁਰੂ ਦੀ ਗੱਲ ਕਰਦੇ ਨੇ। ਅੱਜ ਵੀ ਆਏ ਹੋਏ ਮੁੱਖ ਵਾਕ ਦੇ ਪ੍ਰਕਰਨ ਵਿੱਚੋਂ ਉਹਨਾਂ ਨੇ ਨਿੰਦਕ ਦੀ ਗੱਲ ਕੀਤੀ ਹੈ ਕਿ ਨਿੰਦਾ ਕਿੰਨੀ ਕੁ ਮਾੜੀ ਹੈ। ਸਤਿਗੁਰ ਕਹਿੰਦੇ, ਨਿੰਦਕ ਐਸੇ ਹੀ ਝਰ ਪਰੀਐ, ਇਹੋ ਨਿਸ਼ਾਨੀ ਸੁਣੋ ਤੂੰ ਭਾਈ ਜੋ ਕਾਲਰ ਭੀਤ ਗਿਰੀਐ। ਕਿ ਨਿੰਦਕ ਇਉਂ ਝੜਦਾ ਜਿਵੇਂ ਕੰਧ ਤੋਂ ਕੱਲਰ ਝੜ ਜਾਂਦਾ ਹੈ। ਰੜਾਵੇ ਬਿਲਲਾਵੇ ਨਿੰਦਕ ਪਾਰ ਬ੍ਰਹਮ ਪਰਮੇਸ਼ਰ ਬਿਸਰਿਆ, ਆਪਣਾ ਕੀਤਾ ਪਾਵੈ ਨਿੰਦਕ। ਜੇ ਕੋਈ ਉਸ ਕਾ ਸੰਗੀ ਹੋਵੈ, ਨਾਲੇ ਲੈ ਸਿਧਾਵੈ। ਕਹਿੰਦੇ ਕਿ ਨਿੰਦਕ ਜਿਹੜਾ ਉਹ ਹਮੇਸ਼ਾ ਰੜਾਉਂਦਾ ਰਹਿੰਦਾ, ਬਿਲਲਾਉਂਦਾ ਰਹਿੰਦਾ। ਉਹ ਤਾਂ ਨਿੰਦਾ ਕਰਦਾ ਕਿਉਂਕਿ ਉਹਨੂੰ ਪਰਮੇਸ਼ਰ ਵਿਸਰ ਜਾਂਦਾ। ਜੇ ਪਰਮੇਸ਼ਰ ਵਿਸਰ ਜਾਂਦਾ ਫਿਰ ਉਹ ਨਿੰਦਾ ਕਰਦਾ ਤੇ ਫਿਰ ਉਹ ਆਪਣਾ ਕੀਤਾ ਆਪ ਪਾਉਂਦਾ। ਗੁਰਮੁਖੋ ਮਾਫ ਕਰਿਓ, ਅੱਜ ਸਾਡੀ ਇਹ ਬਿਰਤੀ ਬਣ ਚੁੱਕੀ ਹੈ, ਆਦਤ ਬਣ ਚੁੱਕੀ ਹੈ ਕਿ ਅਸੀਂ ਜਿਵੇਂ ਭਾਈ ਸਾਹਿਬ ਜੀ ਕਥਾ ਕਰ ਰਹੇ ਸਨ ਕਿ ਅਸੀਂ ਛਾਨਣੀ ਫੜੀ ਹੋਈ ਹੈ, ਬਹੁਤ ਛਾਣਾ ਲਾਈ ਜਾਂਦੇ, ਹਰ ਇੱਕ ਨੂੰ ਛਾਣ ਛਾਣ ਕੇ ਰੱਖੀ ਜਾਂਦੇ ਹਾਂ। ਸਾਡੀ ਆਦਤ ਬਣ ਚੁੱਕੀ ਹੈ। ਗੁਰੂ ਚਰਨਾਂ ਵਿੱਚ ਹੀ ਅਰਦਾਸ ਕਰੀਏ ਕਿ ਸਤਿਗੁਰੂ ਸਾਡੇ ਤੇ ਉਹ ਕਿਰਪਾ ਕਰ ਕਿ ਅਸੀਂ ਮੂਰਖਾਂ ਵਾਲੇ ਕਾਰਜ ਨਾ ਕਰੀਏ। ਨਿੰਦਾ ਭਲੀ ਕਿਸੇ ਕੀ ਨਾਹੀ, ਮਾਨਵ ਮੁਗਧ ਕਰਨ। ਮੂਰਖ ਨਿੰਦਾ ਕਰਦੇ, ਨਿੰਦਾ ਕਿਸੇ ਦੇ ਵੀ ਕਰਨੀ ਭਲੀ ਨਹੀਂ, ਨਹੀਂ ਕਰਨੀ ਚਾਹੀਦੀ। ਤੇ ਸਾਨੂੰ ਸਤਿਗੁਰੂ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰੇ, ਤੌਫੀਕ ਬਖਸ਼ਿਸ਼ ਕਰੇ, ਅਸੀਂ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰਦੇ ਰਹੀਏ। ਔਰ ਗੁਰੂ ਕੀ ਬਾਣੀ ਦਾ ਪਾਵਨ ਬਚਨ ਹੈ, ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਏ। ਸਤਿਗੁਰਾਂ ਨੇ ਆਪਣੀ ਸਿਫਤ ਸਲਾਹ ਦਾ ਖਜ਼ਾਨਾ ਭਾਈ ਸਾਹਿਬ ਜੀ ਗਿਆਨੀ ਪਿੰਦਰਪਾਲ ਸਿੰਘ ਜੀ ਹੋਰਾਂ ਨੂੰ ਬਖਸ਼ਿਸ਼ ਕੀਤਾ। ਉਹ ਖਾ ਰਹੇ ਨੇ, ਖਰਚ ਰਹੇ ਨੇ, ਔਰ ਜੋ ਸਿਫਤ ਸਲਾਹ ਦਾ ਖਜ਼ਾਨਾ ਬਖਸ਼ਿਸ਼ ਕੀਤਾ ਉਹ ਸੰਗਤਾਂ ਨੂੰ ਵੰਡ ਰਹੇ ਨੇ। ਔਰ ਸਤਿਗੁਰੂ ਇਹ ਰਹਿਮਤ ਉਹਨਾਂ ਤੇ ਹਮੇਸ਼ਾ ਬਣਾਈ ਰੱਖੇ। ਪ੍ਰਧਾਨ ਜੀ ਹੋਰਾਂ ਨੇ ਵੀ ਜ਼ਿਕਰ ਕੀਤਾ ਕਿ ਗਿਆਨ ਦੀ ਬਖਸ਼ਿਸ਼ ਜਿਹੜੀ ਹੈ, ਜਿਹੜੀ ਸਾਡੀ ਪੰਜਾਬੀ ਦੀ ਕਹਾਵਤ ਹੈ ਕਿ ਘੜ ਟੁੱਟਿਆ ਹੋਇਆ ਹੈ, ਭਾਵ ਕਿ ਅਮੋਘ ਖਜ਼ਾਨਾ ਜਿਹੜਾ ਹੈ ਉਹ ਸਤਿਗੁਰਾਂ ਨੇ ਭਾਈ ਸਾਹਿਬ ਜੀ ਹੋਰਾਂ ਨੂੰ ਬਖਸ਼ਿਸ਼ ਕੀਤਾ। ਸਤਿਗੁਰੂ ਇਸੇ ਤਰ੍ਹਾਂ ਉਹਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਉਹ ਦੇਸ਼ ਵਿਦੇਸ਼ ਵਿੱਚ ਵਿਚਰ ਕੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ, ਪੰਥ ਦੇ ਵਾਧੇ ਵਾਸਤੇ, ਚੜ੍ਹਦੀ ਕਲਾ ਵਾਸਤੇ ਕਾਰਜਸ਼ੀਲ ਰਹਿਣ। ਔਰ ਸਾਡਾ ਸਭ ਦਾ ਇਹ ਫਰਜ਼ ਬਣਦਾ ਹੈ, ਕਿਉਂਕਿ ਅਸੀਂ ਜਦ ਗੁਰੂ ਕੀ ਹਜ਼ੂਰੀ ਵਿੱਚ ਆਉਂਦੇ ਹਾਂ ਤੇ ਸਾਡਾ ਫਰਜ਼ ਬਣਦਾ ਕਿ ਜੋ ਸੁਮੱਤ ਸਾਨੂੰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਉਹਨੂੰ ਆਪਣੀ ਝੋਲੀ ਵਿੱਚ ਪਾ ਕੇ ਲੈ ਕੇ ਜਾਈਏ ਤੇ ਆਪਣੇ ਮਨ ਦੇ ਵਿੱਚ ਸ਼ਬਦ ਦੀ ਵਿਚਾਰ ਜ਼ਰੂਰ ਕਰੀਏ, ਅੰਮ੍ਰਿਤ ਛਕੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਸਰ ਕਰੀਏ, ਇਸ ਜੀਵਨ ਨੂੰ ਸਫਲ ਕਰੀਏ। ਮੇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਆਪ ਸਮੁੱਚੀ ਸੰਗਤ ਵੱਲੋਂ ਔਰ ਦਾਸ ਵੱਲੋਂ ਭਾਈ ਸਾਹਿਬ ਜੀ ਹੋਰਾਂ ਨੂੰ ਇਹ ਅਪੀਲ ਹੈ ਕਿ ਉਹ ਹਰ ਸਾਲ ਹੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਤੋਂ ਲੈ ਕੇ ਤੇ ਬੰਦੀ ਛੋੜ ਦਿਵਸ ਤੱਕ ਇਸ ਪਾਵਨ ਅਸਥਾਨ ਤੇ ਕਥਾ ਵਿਚਾਰਾਂ ਜ਼ਰੂਰ ਸਰਵਣ ਕਰਵਾਇਆ ਕਰਨ।
ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ ਭਾਈ ਸਾਹਿਬ ਦੀ ਸੰਗਤ ਤੁਹਾਨੂੰ ਪਿਆਰ ਕਰਦੀ ਹੈ, ਸਤਿਕਾਰ ਦਿੰਦੀ ਹੈ, ਤੇ ਤੁਸੀਂ ਸੰਗਤ ਦੀ ਬੇਨਤੀ ਨੂੰ ਪ੍ਰਵਾਨ, ਸੰਗਤ ਦੇ ਹੁਕਮ ਨੂੰ, ਕਿਉਂਕਿ ਸੰਗਤ ਬੇਨਤੀ ਨਹੀਂ ਕਰਦੀ, ਸੰਗਤ ਦਾ ਤਾਂ ਹੁਕਮ ਹੈ। ਸੰਗਤ ਦੇ ਇਸ ਹੁਕਮ ਨੂੰ ਤੁਸੀਂ ਜ਼ਰੂਰ ਕਬੂਲ ਕਰਨਾ। ਸਤਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ, ਚੰਗੀ ਸਿਹਤ ਬਖਸ਼ੇ, ਲੰਬੀ ਉਮਰ ਬਖਸ਼ੇ, ਤੇ ਤੁਸੀਂ ਇਸੇ ਤਰ੍ਹਾਂ ਹੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਤੋਂ ਲੈ ਕੇ ਬੰਦੀ ਛੋੜ ਦਿਵਸ ਤੱਕ ਇਸ ਸਥਾਨ ਤੇ ਹਾਜ਼ਰ ਹੋ ਕੇ ਕਥਾ ਵਿਚਾਰਾਂ ਦੇ ਰਾਹੀਂ ਸੰਗਤਾਂ ਨੂੰ ਜ਼ਰੂਰ ਨਿਹਾਲ ਕਰਦੇ ਰਹਿਣਾ। ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੋ ਸੰਗਤਾਂ, ਬਹੁਤ ਸਾਰੇ ਪ੍ਰੇਮੀ ਐਸੇ ਵੀ ਨੇ ਕਿ ਜੋ ਨਿੱਤਾ ਪ੍ਰਤੀ ਜਿਨ੍ਹਾਂ ਦਾ ਨੇਮ ਹੈ ਕਿ ਜਿਨ੍ਹਾਂ ਨੇ ਕਥਾ ਵਿਚਾਰਾਂ ਸਰਵਣ ਕਰਨ ਵਾਸਤੇ ਹਰ ਰੋਜ਼ ਹਾਜ਼ਰ ਹੋਣਾ ਹੁੰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜੋ ਸੰਗਤਾਂ ਉਚੇਚੇ ਤੌਰ ਤੇ ਭਾਈ ਸਾਹਿਬ ਦੀ ਕਥਾ ਸਰਵਣ ਕਰਨ ਵਾਸਤੇ ਪਹੁੰਚਦੀਆਂ ਰਹੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਜੋ ਉਚੇਚੇ ਤੌਰ ਤੇ ਅੱਜ ਸੰਗਤਾਂ ਇਸ ਸਮਾਰੋਹ 'ਚ ਸ਼ਾਮਲ ਹੋਈਆਂ, ਕਥਾ ਵਿਚਾਰਾਂ ਸਰਵਣ ਕਰਨ ਵਾਸਤੇ ਆਈਆਂ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸਮੇਂ ਔਰ ਬੰਦੀ ਛੋੜ ਦਿਵਸ ਸਮੇਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕੀਤੀਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਿੰਘ ਸਾਹਿਬ ਜੀ ਦਾ, ਉਹਨਾਂ ਨੇ ਸੰਗਤਾਂ ਦੇ ਨਾਲ ਜਿਹੜੇ ਆਪਣੇ ਵਿਚਾਰ ਸਾਂਝੇ ਕੀਤੇ। ਅੱਜ ਦੇ ਇਸ ਸਨਮਾਨ ਸਮਾਰੋਹ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਮੰਨਣ ਸਾਹਿਬ, ਢੋਟ ਸਾਹਿਬ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਪ੍ਰਚਾਰਕ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਤੇ ਭਾਈ ਜਗਦੇਵ ਸਿੰਘ ਜੀ ਤੇ ਹੋਰ ਪੰਥਕ ਸ਼ਖਸੀਅਤਾਂ ਜਿਹੜੀਆਂ ਉਹ ਬੈਠੀਆਂ ਨੇ, ਸਾਰਿਆਂ ਦਾ ਹੀ ਧੰਨਵਾਦ। ਮੈਂ ਸਮੁੱਚੀਆਂ ਸੰਗਤਾਂ ਔਰ ਟੀਵੀ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇੰਨੇ ਦਿਨ ਕਥਾ ਸਰਵਣ ਕਰਦੀਆਂ ਰਹੀਆਂ ਨੇ ਤੇ ਅੱਜ ਵੀ ਸਨਮਾਨ ਸਮਾਰੋਹ ਦੇ ਵਿੱਚ ਜੁੜ ਕੇ ਬੈਠੀਆਂ ਨੇ, ਸਾਰਿਆਂ ਦਾ ਸਮੁੱਚੇ ਪ੍ਰਬੰਧ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਹਾਂ, ਇੱਕ ਸੇਵਕ ਜਥੇ ਦਾ ਬੋਲਦੇ ਜੀ, ਕੜਾਹ ਪ੍ਰਸ਼ਾਦ ਜੋਨੀ।
ਚਲੋ ਹੁਣ ਜਾਣ ਦਿਓ,
ਕਲਗੀਧਰ ਸੇਵਕ ਸਭਾ ਦਾ
ਕਰ ਦਿਓ ਸਮਾਪਤ।